ਇਹ ਬੱਚਾ ਜਾਂਦਾ ਕਿਤੇ ਛੋਟਾ ਹੁੰਦਾ ਸਮਗਲ ਹੋਇਆ ਹੋਇਆ ਜਿਵੇਂ ਹਿਊਮਨ ਟ੍ਰੈਫਿਕਿੰਗ ਦੀ ਆਪਾਂ ਗੱਲ ਕਰਦੇ ਆ ਬਚਪਨ ਚ ਹੀ ਕਿਤੇ ਇਹਨੂੰ ਕਿਸੇ ਨੇ ਲਿਆਂਦਾ ਲਿਆ ਕੇ ਅੱਗੇ ਵੇਚ ਪੂਜ ਦਿੱਤਾ ਕਈ ਜਣਾ ਤੋਂ ਇਹਦਾ ਘਰ ਲੱਭਣ ਦੀ ਕੋਸ਼ਿਸ਼ ਕਰਦੇ ਸੀ ਹਰਿਆਣਾ ਜੀਨਦ ਵੀ ਲੈ ਕੇ ਗਏ ਇਹਨੂੰ ਵਾਪਸ ਪਟਨਾ ਸਾਹਿਬ ਵੀ ਭੇਜਿਆ ਟਿਕਟ ਲਾ ਕੇ ਪਰ ਵਾਪਸ ਆ ਗਿਆ ਪਰ ਅਜੇ ਤੱਕ ਕੋਈ ਸਫਲਤਾ ਨਹੀਂ ਮਿਲ ਰਹੀ ਵੀ ਇਹ ਛੋਟੂ ਹੈ ਕੌਣ ਹੈ ਇਹਦੇ ਬਾਰੇ ਕੁਝ ਪਤਾ ਲੱਗ ਸਕੇ ਵੀਰ ਦਾ ਵੀ ਮਾਪੇ ਆ ਜਿਹੜਾ ਪਰਿਵਾਰ ਆ ਕਿਤੇ ਇਹਦੇ ਵਾਸਤੇ ਤੜਫਦਾ ਹੋਊਗਾ ਕਿਤੇ ਇਹਨੂੰ ਲੱਭਦਾ ਹੋਊਗਾ ਆਪਣੇਆਂ ਦੇ ਨਾਮ ਵੀ ਪਤਾ ਵਾ ਐਡਰੈਸ ਨਹੀਂ ਪਤਾ ਆਪਣੇਆਂ ਦੇ ਚਿਹਰੇ ਵੀ ਜਾਦਾ ਪਰ ਉਹ ਕਿੱਥੇ ਰਹਿੰਦੇ ਨੇ ਉਹ ਲੱਭ ਨਹੀਂ ਪਾ ਰਹੇ ਤੇ ਇਹਦੇ ਵਿੱਚ ਤੁਸੀਂ ਮਦਦ ਕਰਿਓ ਸਾਡੀ ਤੇਰਾ ਤੇਰਾ ਨਾਮ ਕੀ ਐ ਤੇ ਪਹਿਲੇ ਆਪਾਂ ਨਾਮ ਬੋਲੋ ਛੋਟੂ ਹੈ ਡਿਸਟ੍ਰਿਕਟ ਕੌਨ ਸਾ ਹੈ ਜ਼ਿਲ੍ਹਾ ਕੌਨ ਸਾ ਹੈ ਤੇਰਾ ਜ਼ਿਲ੍ਹਾ ਹਾਂ ਰਾਜਨਗਰ ਰਾਜਨਗਰ ਗਾਉਂ ਕੌਨ ਸਾ ਹੈ बिहार गांव थोड़ी है तो तेरे डैडी का क्या नाम है रामू तो माँ का नाम क्या है सूच्पुरा क्या सूचपुरा वाले माँ का नाम हाँ। आस आसपास के कौन कौन से गांव हैं जहाँ पर तो तू पढ़ता था आसपास के हाँ तोरो। अच्छा तोरो। तोरो। और कौन सा और दोरा। है भोरो भोरो तो गया सी गांव दे रही है जब पटना साहब ते हाँ। सवालिया घाट भी गए ਸਮਰੀਆਗੜ ਤੇਰੀ ਬਹਿਨ ਹੈ ਨਾ ਵਾਹ ਤੇ ਸਮਰੀਆ ਤੋਂ ਗਿਆ ਥਾ ਨਾ ਤੂੰ ਤੇਰੀ ਬਹਿਨ ਬੋਲ ਰਹਾ ਥਾ ਜਹਾਂ ਤੇ ਤੂੰ ਹੈ ਹੀ ਹੈ ਨਾ ਤੇ ਵਾਹ ਬਹਿਣ ਕੇ ਘਰ ਕਾ ਤੁਝ ਪਤਾ ਨਹੀਂ ਚਲਾ ਉੱਥੇ ਨਹੀਂ ਆ ਸਿਵਾਜੀਗੜ ਨਹੀਂ ਤੇਰੀ ਬਹਿਨ ਤੋਂ ਤੂੰ ਮਧੂ ਬਣੀ ਚ ਹੈ ਮਧੂ ਬਣੀ ਆ ਕਿਤੇ ਮਧੂ ਬਣੀ ਅੱਛਾ ਮਧੂ ਬਣੀ ਨਹੀਂ ਤੂੰ ਗਿਆ ਫਿਰ ਉੱਥੇ ਨਹੀਂ ਸਿਵਾਜੀਗੜ ਗਏ ਪਰਟਨਾ ਵੀ ਗਿਆ ਬਿਹਾਰ ਹੀ ਅੱਛਾ ਤੋ ਤੁਝ ਪਤਾ ਨਹੀਂ ਚਲਾ ਕੋਦ ਕੋਹੇ ਘਰ ਕਾ ਟਿਕਟਾਂ ਵਗੈਰਾ ਨੂੰ ਕਰਵਾ ਕੇ ਘੱਲੇ ਤਾਂ ਸੀਗਾ ਮੇਰੇ ਕੋਲ ਹੋਰ ਵੀ ਵੀਡੀਓ ਇਹਦੀਆਂ ਹੈਂਗਾ

ਮੰਦਰ ਚ ਕਿਹੜੀ ਬੋਲਦਾ ਮਾੜਾ ਮੰਦਰ ਚ ਕਿਹੜੇ ਮੰਦਰ ਚ ਕੌਣ ਸੇ ਸ਼ਹਿਰ ਮੈਂ ਸ਼ੰਕਰ ਜੀ ਕੋਲ ਮੰਦਰ ਹਾਂ ਕਿਹੜੇ ਸ਼ਹਿਰ ਚ ਰਾਜਨਗਰ ਰਾਜਨਗਰ ਇਹ ਕਿੱਥੇ ਪੈਂਦਾ ਰਾਜਗਿਨਗਰ ਯੂਪੀ ਚ ਯੂਪੀ ਚ ਪਹਿਲਾਂ ਤੂੰ ਉੱਥੇ ਰਹਿੰਦਾ ਸੀ ਅੱਛਾ ਉੱਥੇ ਕਿੰਨੇ ਸਾਲ ਰਿਹਾ ਉੱਥੇ 2 ਕੁ ਮਹੀਨੇ ਦੇ ਹਾਂ ਉਸ ਤੋਂ ਪਹਿਲਾਂ ਤੇਰਾ ਕੀ ਨਾਮ ਹੁੰਦਾ ਸੀ ਛੋਟੂ ਯਾ ਮੇਰਾ ਨਹੀਂ ਅਦਾ ਪੰਡਤ ਜੀ ਨੇ ਰੱਖਿਆ ਨਾ ਨਾਮ ਛੋਟੂ ਪੰਡਤ ਜੀ ਤੋਂ ਪਹਿਲਾਂ ਕੀ ਨਾਮ ਹੁੰਦਾ ਸੀ ਤੇਰਾ ਮੇਰਾ ਨਾਮ ਦਸਰਤ ਕਿੰਨੇ ਦਸਰਤ ਕਹਿੰਦੇ ਸੀ ਠੀਕ ਆ ਔਰ ਤੇਰੇ ਪਿਤਾ ਜੀ ਦਾ ਕੀ ਨਾਮ ਰਾਮੂ ਹੈ ਰਾਮੂ ਰਾਮੂ ਠੀਕ ਔਰ ਮਾਂ ਦਾ ਨਾਮ ਸੁਪਿਤਰਾ ਬਾਈ ਸੁਪਿਤਰਾ ਬਾਈ ਹਾਂ ਠੀਕ ਔਰ ਬਾਈ ਦਾ ਨਾਮ ਰਾਮੂ ਨੰਦਲਾਲ ਨੰਦਲਾਲ ਕਿੰਨੇ ਭਾਈ ਹੋ ਤੂੰ ਚਾਰ ਹੈ ਚਾਰ ਭਾਈ ਔਰ ਬਾਕੀ ਭਾਈਆਂ ਦਾ ਨਾਮ ਇੱਕ ਦਾ ਨਾਮ ਪਰਮਲਾਲ ਹੂੰ ਇੱਕ ਦਾ ਨਾਮ ਗੰਸੂ ਹੂੰ ਦੀਦੀ ਦਾ ਨਾਮ ਕਿੰਤੂ किंतु दीदी का नाम मतलब तीन भाई हैं तेरे और एक बहन है एक, एक माँ एक पापा जी है तो राजनगर के पंडित जी का नाम क्या था पंडित जी नाम बता देना उनका नाम, नाम, उनका नाम क्या, क्या पंड़ था पंडित जी, जी, जी का नाम एक तेरी बहन का जैसे मैरिज हुई उसका क्या नाम था किन बहन का जीजे को क्या नाम है मुकेश उसका शेयर कौन था सिमरिया उसको जिला कौन सा पड़ता है जिला डिस्ट्रिक्ट दिस्चे... झांसी है तेरे को डिस्ट्रिक्ट कौन सा पड़ता है तेरे गांव को राजनगर को भगवा क्या भगवान भगवान ठीक है बेटा और तुम्हारा ननिहाल कहाँ पे है नाना नानी रहते हैं जहाँ मामा मामी सूजपुरा सूजपुरा कौन से जिला में पड़ता है

अच्छा ओ छोड़ गए तो बजरचर शाम जींद तो का पहुंचा था जींद जींद हां शाम हो शाम हो भाई गुरु जी का खालसा भाई गुरु जी की फतेह जी छोटू ਦੱਸਦਾ ਆਪਣਾ ਨਾਮ ਦੀ ਛੋਟੂ ਤੇ ਕੋਟ ਸੁਖੀਏ ਤੋਂ ਸਾਡਾ ਟੀਮ ਦਾ ਮੈਂਬਰ ਸਾਡਾ ਛੋਟਾ ਭਰਾ ਰਣਜੀਤ ਤੇ ਵੀਰੇ ਦਾ ਨਾਮ ਹੈ ਗੁਰਵਿੰਦਰ ਤੇ ਇਹ ਵੀਰੇ ਹੁਣੀ ਇਸ ਵੀਰ ਨੂੰ ਲੈ ਕੇ ਆਏ ਨੇ ਸਾਡੇ ਕੋਲੇ ਸਾਨੂੰ ਕਾਲ ਆਈ ਸੀ ਕਈ ਦਿਨਾਂ ਤੋਂ ਇਹਦਾ ਘਰ ਲੱਭਣ ਦੀ ਕੋਸ਼ਿਸ਼ ਕਰਦੇ ਸੀ ਹਰਿਆਣੇ ਜੀਨਦ ਵੀ ਲੈ ਕੇ ਗਏ ਇਹਨੂੰ ਵਾਪਸ ਪਟਨਾ ਸਾਹਿਬ ਵੀ ਭੇਜਿਆ ਟਿਕਟ ਲਾ ਕੇ ਪਰ ਵਾਪਸ ਆ ਗਿਆ ਇਹ ਬੱਚਾ ਜਾਂਦਾ ਕਿਤੇ ਛੋਟਾ ਹੁੰਦਾ ਸਮਗਲ ਹੋਇਆ ਹੋਇਆ ਜਿਵੇਂ ਹਿਊਮਨ ਟ੍ਰੈਫਿਕਿੰਗ ਦੀ ਆਪਾਂ ਗੱਲ ਕਰਦੇ ਆ ਬਚਪਨ ਚ ਕਿਤੇ ਇਹਨੂੰ ਕਿਸੇ ਨੇ ਲਿਆਂਦਾ ਲਿਆ ਕੇ ਅੱਗੇ ਵੇਚ-ਬੋਝ ਦਿੱਤਾ ਜਾਂ ਕਿਦਾਂ ਘੁੰਮਦਾ ਕਮਾਉਂਦਾ ਇਹ ਕਿਵੇਂ ਕੋੜਕਪੂਰੇ ਜ਼ਿਲ੍ਹੇ ਦੇ ਪਿੰਡ ਕਿਹੜਾ ਪਿੰਡ ਕੋੜਕਸੂਗਿਆ ਜੀ ਬੰਗਿਆਣੇ ਪਹੁੰਚਿਆ ਪਹਿਲਾਂ ਬੰਗਿਆਣੇ ਉੱਥੋਂ ਕਿਸੇ ਵੀਰ ਨੇ ਮਾਲੇ ਦੇ ਬੰਦੇ ਨੇ ਬੰਗਿਆਣੇ ਬੰਦੇ ਪਿੰਡ ਦੇ ਬੰਦੇ ਨੂੰ ਦੇਤਾ ਵੀ ਚਲ ਉਹਨੇ ਬੰਦੇ ਨੇ ਚੰਗਾ ਕੰਮ ਕੀਤਾ ਪਰਾਲਾ ਕੀਤਾ ਵੀ ਚਲ ਜੇ ਬੱਚਾ ਮੇਰੇ ਕੋਲ ਆਇਆ ਮੇਰਾ ਘਰ ਲੱਭਾ ਉਹਨੇ ਬਾਹਰ ਜਾਣਾ ਸੀ ਤੇ ਉਹ ਜਾਂਦਾ ਹੋਇਆ ਉਹਦੇ ਵੀਰ ਨੂੰ ਰਿਸ਼ਤੇਦਾਰ ਨੂੰ ਡਿਊਟੀ ਲਾ ਕੇ ਗਿਆ ਵੀ ਜਾਰੇ ਬੱਚੇ ਦਾ ਜੇ ਘਰ ਲੱਭ ਜਵੇ ਤਾਂ ਧੰਨਵਾਦ ਹੋਊਗਾ ਤਾਂ ਇਹ ਵੀਰ ਹੋਣੀ ਉਦੋਂ ਦੇ ਫਿਰ ਇਹਨਾਂ ਨੇ ਰਣਜੀਤ ਨਾਲ ਸੰਪਰਕ ਕੀਤਾ ਰਣਜੀਤ ਸੇਵਾ ਦੇ ਵਿੱਚ ਸਾਡੇ ਨਾਲ ਵੀ ਵਿਰਾਹਤ ਬਟਾਉਂਦਾ ਆਪਦੇ ਲੈਵਲ ਤੇ ਵੀ ਇਹ ਕਰਦੇ ਰਹਿੰਦੇ ਸੇਵਾ ਤਾਂ ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਦਾ ਕਿਸੇ ਤਰੀਕੇ ਘਰ ਲੱਭ ਜਵੇ ਕਿਉਂਕਿ ਐਕਟਿਵ ਆ ਪੂਰਾ ਤੰਦਰੁਸਤ ਆ ਸਭ ਕੁਝ ਆ ਪਰ ਇਹਨੂੰ ਕੁਝ ਚੀਜ਼ਾਂ ਜ਼ਿਆਦਾ ਨਹੀਂ ਹੈਗੀਆਂ ਵੀ ਇਹਦਾ ਪਿੰਡ ਕਿਹੜਾ ਵਾ ਇਹਦੇ ਮਾਂ-ਬਾਪ ਜਾਂ ਫੋਨ ਨੰਬਰ ਜਾਂ ਪਿੰਡ ਦੇ ਸਰਪੰਚ ਦਾ ਨਾਮ ਜਾਂ ਕੁਝ ਹੋਰ ਕਈ ਪਿੰਡਾਂ ਦੇ ਵੀ ਨਾਮ ਲੈ ਰਿਹਾ ਤੁਸੀਂ ਸੁਣਿਆ ਕਈ ਵੱਡੇ ਸ਼ਹਿਰਾਂ ਦੇ ਵੀ ਨਾਮ ਲੈ ਰਿਹਾ ਮਾਮਾ ਪਿਓ ਦਾ ਨਾਮ ਵੀ ਦੱਸਦਾ ਭੈਣ ਭਰਾਵਾਂ ਦਾ ਨਾਮ ਵੀ ਦੱਸਦਾ ਆਪਣੇ ਮਾਮਾ ਜੀ ਦਾ ਨਾਮ ਵੀ ਦੱਸਦੇ ਨੇ ਤੇ ਆਪਣੇ ਨਾਨਕੇ ਪਿੰਡ ਵੀ ਦੱਸਦਾ ਵੀਰ ਪਰ ਅਜੇ ਤੱਕ ਕੋਈ ਸਫਲਤਾ ਨਹੀਂ ਮਿਲ ਰਹੀ ਵੀ ਇਹ ਛੋਟੂ ਹੈ ਕੌਣ ਇਹਦੇ ਬਾਰੇ ਕੁਝ ਪਤਾ ਲੱਗ ਸਕੇ ਸਾਡੇ ਟੀਮ ਦੇ ਮੈਂਬਰ ਜਿਹੜੇ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿੰਨੇ ਹੀ ਮੈਂਬਰਾਂ ਦੇ ਘਰ ਲੱਭ ਚੁੱਕੇ ਨੇ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਦੱਸ ਕੇ ਇਹਨਾਂ ਦਾ ਘਰ ਲੱਭ ਸਕੀਏ ਤੇ ਤੁਸੀਂ ਵੀ ਸਾਰੇ ਇੱਕ ਕੋਸ਼ਿਸ਼ ਕਰ ਰਹੇ ਹੋ ਵੀ ਇਸ ਨੌਜਵਾਨ ਮਾਂ-ਬਾਪ ਦੇ ਪੁੱਤ ਨੂੰ ਇਹਦੇ ਪਰਿਵਾਰ ਤੱਕ ਕਰ ਪਹੁੰਚਾ ਸਕੀ ਆ ਆਪਾਂ ਦੇਖੋ ਇੱਕ ਪਲਿਆ-ਪਲਾਇਆ ਪੁੱਤ ਮਾਂ ਪਤਾ ਨਹੀਂ ਕਿੰਨਾ ਕਿ ਤੜਫਦੀ ਹੋਊ ਵਿਚਾਰੀ ਹੈ ਨਾ ਕਿੱਦਾਂ ਉਹ ਆਪਣੇ ਪੁੱਤ ਨੂੰ ਹਾਕਾ ਮਾਰਦੀ ਹੋਊ ਕਿੱਦਾਂ ਅੜੀਕ ਦੀ ਅੜੀਕ ਦੀ ਰਾਤ ਨੂੰ ਕਿਵੇਂ ਸਿਸਕੀਆਂ ਲੈ ਕੇ ਸੌ ਜਾਂਦੀ ਹੋਣੀ ਉਹ ਮਾਂ ਵਿਚਾਰੀ ਕਿਉਂਕਿ ਮਾਵਾਂ ਤੋਂ ਕੁੱਤਾਂ ਦੇ ਦੁੱਖ ਨਹੀਂ ਦੇਖੇ ਜਾਂਦੇ ਅੱਜ ਕੱਲ ਪੁੱਤ ਤੱਕ ਪੁੱਤ ਹੋ ਜਾਂਦੇ ਆ ਤੇ ਇਸ ਵੀਰ ਦਾ ਵੀ ਮਾਂ ਬਾਪ ਆ ਜਿਹੜਾ ਪਰਿਵਾਰ ਆ ਕਿਤੇ ਇਹਦੇ ਵਾਸਤੇ ਤੜਫਦਾ ਹੋਊਗਾ ਕਿਤੇ ਇਹਨੂੰ ਲੱਭਦਾ ਹੋਊਗਾ ਪਰ ਇੱਥੇ ਧੰਨਵਾਦ ਕਰਦੇ ਆ ਰਣਜੀਤ ਵੀਰੇ ਦਾ ਤੇ ਵੀਰੇ ਹੁਣਾਂ ਦਾ ਜਿਨ੍ਹਾਂ ਨੇ ਇਨਸਾਨੀਅਤ ਦੇ ਨਾਤੇ ਉਪਰਾਲਾ ਕੀਤਾ ਨਹੀਂ ਤਾਂ ਇੱਕ ਫਰੀ ਦਾ ਕੰਮ ਆ ਮਿਲ ਗਿਆ ਸੀ ਇਹ ਵੀ ਕੰਮ ਕਰਾਈ ਜਾਂਦੇ ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਆ ਫਰਜ਼ ਸਮਝਦੇ ਆ ਜਿੱਦਣ ਦਾ ਛੋਟੂ ਆਇਆ ਇਹਨਾਂ ਕੋਲੇ ਦੋ ਤਿੰਨ ਮਹੀਨੇ ਹੋ ਗਏ ਛੋਟੇ ਕੋਲ ਜੀ ਸਾਡੇ ਕੋਲ ਸਾਲ ਹੋ ਗਿਆ ਸਾਲ ਹੋ ਗਿਆ ਹਾਂਜੀ ਸਾਲ ਤੋਂ ਹੀ ਵੀਰ ਹੁਣੀ ਛੋਟੂ ਦਾ ਘਰ ਲੱਭਣ ਦੇ ਵਿੱਚ ਲੱਗੇ ਹੋਏ ਨੇ ਉਹਨੇ ਉੱਥੇ ਕਿੰਨਾ ਟਾਈਮ ਲਾ ਕੇ ਆਏ ਪਿੰਡ ਜੋ ਗਿਆ ਸੀ 8 ਦਿਨ ਇੱਥੋਂ ਗਿਆ ਸੀ ਕਿੱਥੇ ਪਟਨਾ ਸਾਹਿਬ ਜਾ ਕੇ ਅਸੀਂ ਫਿਰ ਤੋਂ ਬਾਈ ਟ੍ਰੇਨ ਕਰਵਾਤੀ ਸਿੱਧੀ ਪਟਨਾ ਸਾਹਿਬ ਦੀ ਇਹੋ ਆਜ ਨੌਤਰਨਾ ਪਵੇ ਤੇ ਜਿਹੜੇ ਮੌਕੇ ਤੇ ਟ੍ਰੇਨ ਤੇ ਕੁਝ ਬੰਦੇ ਸਾਨੂੰ ਜਿਹੜੇ ਫਰੀਦਕੋਟੋਂ ਚੜ੍ਹਦੇ ਮਿਲੇ ਉਹਨਾਂ ਨੂੰ ਵੀ ਸੀ ਥੋੜਾ ਜਿਹਾ ਦੱਸਤਾ ਸੀ ਵੀ ਇਹ ਨੂੰ ਤੁਸੀਂ ਉੱਥੇ ਉਤਾਰ ਦੇਣਾ ਉੱਥੇ ਸਾਡੇ ਨਾਲ ਫੋਨ ਕਰਦੇ ਰੇ ਨੰਬਰ ਅਸੀਂ ਦੋ ਤਿੰਨ ਪਰਚੀਆਂ ਲਿਖ ਕੇ ਪਾ ਦਿੱਤੀ ਅਸੀਂ ਯਾਰ ਗੱਦੀ ਕਮੋ ਜੀ ਦੂਜੀ ਤੱਕ ਗੋਲੇ ਰਹਿ ਗਏ ਇਹ ਟੱਚ ਚ ਰਿਹਾ ਵੈਸੇ ਪਹੁੰਚ ਵੀ ਗਿਆ ਸਮਰੀਆ ਵੀ ਪਹੁੰਚ ਗਿਆ ਸੀਗਾ ਬਾਈ ਇਹ ਲੋ ਫਿਰ ਐਡਰੈਸ ਕਰਦਾ ਨਾ ਪਤਾ ਫੋਨ ਕਰਕੇ ਨਹੀਂ ਕਿਸੇ ਤਰੀਕੇ ਲੱਗਦਾ ਇਹ ਵਾਪਸ ਮੁਰਾ ਹਾਂ ਜੀ ਫਿਰ ਇੱਕ ਨੂੰ ਮਿਲਿਆ ਉਹਨੇ ਇੱਕ ਦਿਨ ਰੱਖਿਆ ਆਪਦੇ ਕੋਲੇ ਚੰਗਾ ਇਨਸਾਨ ਮਿਲ ਗਿਆ ਰੋਟੀ ਪਾਣੀ ਉਹਨੂੰ ਦਿੱਤਾ ਕੋਲੇ ਰੱਖਿਆ ਉਹਨੇ ਵੀ ਸਾਨੂੰ ਇਹ ਗਾਈਡ ਕੀਤਾ ਵੀ ਇੱਥੇ ਨਹੀਂ ਇਹਨੂੰ ਐ ਸਮਝ ਲੱਗਣਾਗਾ ਤੁਸੀਂ ਵਾਪਸ ਭਰਾਓ ਫਿਰ ਅਸੀਂ ਉਹਦਾ ਟੱਚ ਚ ਆ ਕੇ ਫਿਰ ਉਹਨੇ ਲੁਧਿਆਣੇ ਆ ਗਿਆ ਲੁਧਿਆਣੇ ਤੋਂ ਵਾਪਸ ਕਿਹਨੇ ਸਮਰੀਆ ਪਿੰਡ ਦੱਸਿਆ ਸੀ ਆਪਦਾ ਹਾਂਜੀ ਹਾਂਜੀ ਇਹ ਸਮਰੀਆ ਭੈਣ ਦਾ ਇਹ ਸਮਰੀਆ ਵੀ ਜਾਇਆ ਹੈ ਸਮਰੀਆ ਜਾਏ ਪਟਨੇ ਕੋਲ ਕਹਿੰਦਾ ਰਜਿੰਦਰ ਨਗਰ ਉੱਥੇ ਵੀ ਜਾਇਆ ਹੈ ਬਾਕੀ ਭਾਈ ਕਨਫਿਊਜ਼ਨ ਇਹ ਨੂੰ ਇਹ ਹੋ ਰਹੀ ਜਿਵੇਂ ਪਹਿਲਾਂ ਬਿਹਾਰ ਦਾ ਪਟਨਾ ਏਰੀਆ ਆਪਦਾ ਕਹੀ ਗਿਆ ਹੁਣ ਜਿਵੇਂ ਜਾ ਕੇ ਹੁਣ ਯੂਪੀ ਕਹਿ ਰਿਹਾ ਹੋਰ ਕਿਤੇ ਚੰਸੀ ਕਹਿ ਲੱਗ ਪੈਂਦਾ ਵੀ ਚੰਸੀ ਦੇ ਨੇੜੇ ਮੇਰਾ گاਉਂ ਆ ਜਿੱਦਾਂ ਕੱਲ ਮਣਾ ਅਗੇ ਜੀ ਇਹ ਇਹੀ ਗੱਲ ਆ ਵਿੱਚੋਂ ਨਿਕਲ ਕੇ ਉਹਨੇ ਵੀ ਛੋਟਾ ਹੁੰਦਾ ਕਿਤੇ ਗਲਤ ਬੰਦਿਆਂ ਦੇ ਹੱਥੇ ਚੜ ਗਿਆ ਜਿਹਨੂੰ ਆਪ ਦੀ ਸੋਚੀ ਹੋਈ ਹੈ ਨਹੀਂ ਵੀ ਮੈਂ ਕੌਣ ਆ ਮੇਰਾ ਪਿੰਡ ਕਿਹੜਾ ਨਾਮ ਵੀ ਇਹ ਛੋਟੂ ਦੱਸਦਾ ਜਿਵੇਂ ਤੁਸੀਂ ਸੁਣਿਆ ਵੀ ਛੋਟੂ ਕਹਿੰਦਾ ਮੇਰਾ ਨਾਮ ਪੰਡਤ ਜੀ ਨੇ ਰੱਖਿਆ ਸੀਗਾ ਉਹ ਪੰਡਤ ਜੀ ਕੌਣ ਸੀ ਇਹ ਵੀ ਨਹੀਂ ਖਾਸ ਦੱਸ ਪਾ ਰਿਹਾ ਕੁਝ ਬਾਕੀ ਬਾਈ ਜੀ ਇੱਕ ਜਿੰਦ ਅਸੀਂ ਲੈ ਗਏ ਨਾ ਇਹ ਜਿੰਦ ਵਾਕਈ ਆਇਆ ਛੋਟੇ ਟਾਈਮ ਨਾਲ ਜਿਵੇਂ ਅਸੀਂ ਏਰੀਆ ਜਿਹੜੇ ਚੋਂ ਉਹ ਲੈ ਕੇ ਜਾਂਦੇ ਸੀਗੇ ਇਹਨੂੰ ਇਹ ਯਾਦਦਾ ਵੀ ਮੈਂ ਇੱਥੋਂ ਦੀ ਨੰਗਿਆ ਹੋਇਆ ਜਿਵੇਂ ਮੰਦਰ ਇਹਨੇ ਯਾਦ ਕਰ ਲਿਆ ਕੁਝ ਗਲੀਆਂ ਵੀ ਸਾਨੂੰ ਦੱਸ ਰਿਹਾ ਸੀਗਾ ਮੈਂ ਇੱਥੋਂ ਦੀ ਨੰਗਿਆ ਪਰ ਕਿੱਥੇ ਰਹਿੰਦਾ ਸੀ ਕਿੰਨਾ ਨਾਲ ਰਹਿੰਦਾ ਸੀ ਉਹ ਨਹੀਂ ਲੱਭ ਸਕਦੇ ਉਸ ਉੱਥੇ। ਉਸ ਉੱਥੇ ਸਾਨੂੰ ਦੋ ਚੀਜ਼ਾਂ ਦੱਸੀਗਾ ਵੀ ਕੱਚਾ ਰਾਸਤਾ ਹੈ ਤੇ ਲਾਲ ਬਿਲਡਿੰਗ ਹੈ ਜਿੱਥੇ ਰਹਿੰਦੇ ਸੀਗੇ। ਉਹ ਕਰੋ ਅਸੀਂ ਬਾਲੂ ਚ ਲੱਭਣਾ। ਇਦਾਂ ਵੀ ਇੱਕ ਬਹੁਤ ਅੱਜਕੱਲ ਚੱਲ ਰਿਹਾ ਜਿਵੇਂ ਗੁੱਜਰ ਭਾਈ ਵਿਚਾਰੇ ਦੇ ਕੁਝ ਲੋਕ ਨੇ ਜਿਹੜੇ ਮਾੜੇ ਲੋਕ ਨੇ ਕੋ ਚੰਗੇ ਵੀ ਨੇ ਕੁਝ ਮਾੜੇ ਵੀ ਨੇ। ਉਹ ਇਦਾਂ ਦੇ ਬੰਦਿਆਂ ਨੂੰ ਲਿਆਉਂਦੇ ਨੇ ਜਾ ਕੇ ਇਹਨਾਂ ਨੂੰ ਐਸੀਆਂ ਕੁਝ ਚੀਜ਼ਾਂ ਦਿੰਦੇ ਨੇ ਦੇਸੀ ਤਰੀਕੇ ਨਾਲ ਜਿਵੇਂ ਧਤੂਰਾ ਵਾ। ਹੰਤ ਧੂਰਾ ਇੰਨਾ ਜਿਆਦਾ ਨਸ਼ੇ ਵਾਲਾ ਪਲਾਂਟ ਹੈ ਕੋਹ ਬੀਜ ਆ ਜੇ ਧੂਰੇ ਧੂਰੇ ਦੇ ਬੀਜ ਖਵਾ ਦਈਏ ਬੰਦੇ ਦੀ ਯਾਦ ਆਸ਼ਤੇ ਉੱਡ ਜਾਂਦੇ ਬੰਦਾ ਅਫਸੈਟ ਹੀ ਹੋ ਜਾਂਦਾ ਕਿੰਨੇ ਬੰਦੇ ਧੂਰੇ ਦੇ ਨਾਲ ਅਫਸੈਟ ਹੋਏ ਹੋਏ ਆਪਾਂ ਦੇਖਦੇ ਆ ਸਾਡੇ ਕੋਲੇ ਕੈਂਪ ਚ ਵੀ ਆਉਂਦੇ ਆ ਤੇ ਧੂਰੇ ਨੂੰ ਨਸ਼ੇਰੀ ਤੌਰ ਤੇ ਵੜਦੇ ਰਹਿੰਦੇ ਪਰ ਜਦੋਂ ਉਹਨੂੰ ਲੋੜ ਤੋਂ ਵੱਧ ਕਰ ਲੈਂਦੇ ਆ ਤਾਂ ਉਹ ਮੈਂਟਲੀ ਅਫਸੈਟ ਹੋ ਜਾਂਦਾ ਪੇਸ਼ੈਂਟ ਤੇ ਉਹ ਗੁਜਰਾਂ ਦੇ ਜਿਹੜੇ ਬਾੜਿਆਂ ਚ ਇਦਾਂ ਦੇ ਬੰਦੇ ਰੱਖੇ ਹੋਏ ਨੇ ਉਹਨਾਂ ਨੂੰ ਵਿਚਾਰਿਆਂ ਨੂੰ ਧੂਰਾ ਖਵਾ ਦਿੱਤਾ ਜਾਂਦਾ ਤਾਂ ਜੋ ਉਹਨਾਂ ਨੂੰ ਆਪਦੀ ਸੋਝੀ ਹੀ ਨਾ ਰਵੇ ਤੇ ਹੋ ਸਕਦਾ ਇਹਦੇ ਨਾਲ ਵੀ ਕੁਝ ਇਸ ਤਰ੍ਹਾਂ ਦੀ ਬੀਤੀ ਹੋਵੇ ਪਰ ਇਹ ਨੌਜਵਾਨ ਕੋਈ ਮੈਂਟਲੀ ਸਿਕ ਨਹੀਂ ਕੋਈ ਕਮਲੀਆਂ ਗੱਲਾਂ ਨਹੀਂ ਕਰਦਾ ਸਾਰੀ ਸੋਝੀ ਰੱਖਦਾ ਸਮਝ ਰੱਖਦਾ ਹੁਣ ਜਾ ਕੇ ਆਇਆ ਕੱਲਾ ਪਟਨਾ ਸਾਹਿਬ ਸਾਰਾ ਕੁਝ ਕਰਕੇ ਆਇਆ ਬਸ ਆਪਣੇਆਂ ਦੇ ਨਾਮ ਵੀ ਪਤਾ ਵਾ ਐਡਰੈਸ ਨਹੀਂ ਪਤਾ ਆਪਣੇਆਂ ਦੇ ਚਿਹਰੇ ਵੀ ਜਾਦਾ ਪਰ ਉਹ ਕਿੱਥੇ ਰਹਿੰਦੇ ਨੇ वो लभ नहीं पा रहा एच मदद करो सा लिखे बेटा है राम राम आर ए एम कौन है है कौन राम कौना? कौना राम? राम, जी। राम जी कौन है कौन है राम जी तेरे भाई है हाँ कौन है राम जी बताओ बताओ तो सही राम जी कौन है दसरत के लड़के हैं जो तुम्हारे क्या लगते हैं तुम्हारे क्या लगते हैं? तुम्हारे क्या लगते हैं? पूजा करते, करते हो राम जी की भगवान है राम जी और तुम्हारे पिताजी का नाम भी क्या है हैं? और तुम्हारे भाई का नाम क्या है नंदलाल और दूसरे भाई का नाम और तीसरे भाई का नाम अमना और बहन का नाम मेरा नाम क्या है पता है मेरा नाम है गुरप्रीत सिंह ਕਰਪੀਤੀ ਠੀਕ ਹੈ ਚਲੋ ਛੋਟੂ ਜਾਫੀ ਪਾ ਲਓ ਬੇਟਾ ਕੋਈ ਬਾਤ ਨਹੀਂ ਅਭੀ ਤੇਰਾ ਘਰ ढੁੰਦੇਗੇ ਤੇਰੇ ਕੋ ਘਰ ਭੇਜेंगे ਠੀਕ ਹੈ ਘਬਰਾਣਾ ਨਹੀਂ ਆ ਦੇਖੋ ਜੀ ਇਹਨੇ ਆਪਣੇ ਕਰਦ ਲਾ ਕੇ ਨਾ ਗਰਮ ਜਿੱਦਨੇ ਨਾਲ ਕੋਲੇ ਆਇਆ ਉਦੋਂ ਦੀ ਗੱਲ ਆ ਵੀਰ ਹੁਣੇ ਦੱਸ ਦਿਆਂ ਵੀ ਇਹਨੇ ਆਪਣੇ ਗਰਮ ਕਰਦ ਲਾ ਲਾ ਕੇ ਮਚਾਲੀ ਬਾ ਤੇ ਰਾਮ ਲਿਖਿਆ ਆਰ ਏ ਐਮ ਇੰਗਲਿਸ਼ ਦੇ ਵਿੱਚ ਇਹਨੇ ਲਿਖਿਆ ਮਤਲਬ ਇਥੋਂ ਆਈਡੀਆ ਲਾ ਸਕਦੇ ਆ ਵੀ ਇਹ ਪੜਿਆ ਲਿਖਿਆ ਵੀ ਆ ਮੁੰਡਾ ਹੈ ਨਾ ਅਸੀਂ ਸ਼ਿਵ ਆਸ਼ ਜੀ ਦੀ ਵੀ ਬੇਨਤੀ ਆ ਸਾਡੀ ਉਹਨਾਂ ਨੇ ਵੀ ਡਿਊਟੀ ਲਾਵਾਂਗੇ ਉਹਨਾਂ ਨੇ ਹੁਣ ਤੱਕ ਬਹੁਤ ਬੰਦਿਆਂ ਦੇ ਘਰ ਲੱਭੇ ਸਾਡੇ ਦੱਤ ਸਾਹਿਬ ਅਸ਼wini ਜੀ ਵੀ ਅਸੀਂ ਸਾਰੇ ਰਲ ਕੇ ਵੀ ਕੋਸ਼ਿਸ਼ ਕਰਾਂਗੇ ਇਸ ਬੱਚੇ ਦਾ ਘਰ ਲੱਭ ਜੇ ਵੀ ਇਹ ਵੀਰ ਆਪਣੇ ਘਰ ਚਲੇ ਜਾ ਬਹੁਤ ਧੰਨਵਾਦ ਜੀ ਰਣਜੀਤ ਸਿੰਘ ਜੀ ਧੰਨਵਾਦ ਗੁਰਵਿੰਦਰ ਜੀ ਸ਼ੁਕਰੀਆ ਤੁਸੀਂ ਜਿਹੜਾ ਇਹ ਫਰਜ਼ ਨਿਭਾਇਆ ਆਪਣਾ ਤੇ ਅਗੋਂ ਤੁਸੀਂ ਵੀ ਆਪਣਾ ਫਰਜ਼ ਨਿਭਾਇਓ ਆਪਾਂ ਨਾਲ ਮਿਲ ਕੇ ਇਸ ਬੱਚੇ ਨੂੰ ਇਹਦੇ ਘਰ ਪਹੁੰਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ